ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਇੱਕ ਹਫ਼ਤੇ ਤੋਂ ਆਪਾਂ ਪੰਜਾਬੀ ਵਿਆਕਰਨ ਤੇ ਤੁਹਾਡੀਆਂ ਲਾਈਵ ਕਲਾਸਾਂ ਜਿਹੜੀਆਂ ਲਗਾ ਰਹੇ ਹਾਂ। ਅੱਜ ਆਪਾਂ ਅੱਠ ਨੰਬਰ ਜਿਹੜੀ ਕਲਾਸ ਲਗਾਉਣ ਜਾ ਰਹੇ ਹਾਂ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਇਸ ਐਤਵਾਰ ਨੂੰ ਆਪਾਂ ਤਕਰੀਬਨ ਸੱਤਰ ਜਿਹੜੇ ਐਮਸੀਕਿਊ ਨੇ ਸਾਰੇ ਪੇਪਰ ਦੇ ਵਿੱਚੋਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਸੀਰੀਜ਼ ਦੀ ਜਿਹੜੀ ਲਾਈਵ ਆਪਾਂ ਕਲਾਸ ਚਲਾਈ ਹੋਈ ਹੈ, ਅੱਠ ਨੰਬਰ ਜਿਹੜੀ ਕਲਾਸ ਪੰਜਾਬੀ ਵਿਆਕਰਨ ਦੀ ਕਰਨ ਜਾ ਰਹੇ ਹਾਂ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਹ ਕਲਾਸ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਜਲਦੀ ਇਸ ਕਲਾਸ ਨਾਲ ਜੁੜ ਸਕਣ ਤੇ ਆਪਾਂ ਅੱਜ ਦੀ ਕਲਾਸ ਜਿਹੜੀ ਸ਼ੁਰੂ ਕਰ ਸਕੀਏ। ਉਮੀਦ ਕਰਦਾ ਪੰਜਾਬੀ ਪੇਪਰ ਦੀ ਸਾਰਿਆਂ ਦੀ ਤਿਆਰੀ ਜਿਹੜੀ ਬੜੀ ਵਧੀਆ ਚੱਲਦੀ ਹੋਵੇਗੀ। ਸਤਿ ਸ੍ਰੀ ਅਕਾਲ ਜੀ। ਪੰਜਾਬੀ ਵਿਆਕਰਨ ਤੇ ਅੱਜ ਆਪਾਂ ਇੱਕ ਸੌ ਪਚੱਤਰ ਨੰਬਰ ਤੋਂ ਅੱਗੇ ਜਿਹੜੇ ਸਵਾਲ ਤੁਹਾਨੂੰ ਹੱਲ ਕਰਵਾਵਾਂਗੇ। ਇਸ ਤੋਂ ਪਹਿਲਾਂ ਸੱਤ ਕਲਾਸਾਂ ਦੇ ਵਿੱਚ ਆਪਾਂ ਇੱਕ ਸੌ ਪਚੱਤਰ ਜਿਹੜੇ ਐਮਸੀਕਿਊ ਕਰ ਚੁੱਕੇ ਹਾਂ। ਇਹ ਜਿਹੜੇ ਐਮਸੀਕਿਊ ਨੇ, ਇਹ ਤੁਹਾਨੂੰ ਤੁਸੀਂ ਕਿਸੇ ਵੀ ਜਿਹੜੇ ਪੇਪਰ ਲਈ ਪੰਜਾਬੀ ਜਾਂ ਪੰਜਾਬੀ ਪੇਪਰ ਏ ਲਈ ਵਿਆਕਰਨ ਹੱਲ ਕਰ ਰਹੇ ਹੋ, ਉਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਸ ਸੀਰੀਜ਼ ਦੇ ਵਿੱਚ ਮੇਰੀ ਕੋਸ਼ਿਸ਼ ਹੈ ਤੁਹਾਨੂੰ ਉਹ ਸਵਾਲ ਕਰਵਾਏ ਜਾਣ ਜਿਹੜੇ ਬਾਰ-ਬਾਰ P S S B board ਵੱਲੋਂ ਰਿਪੀਟ ਹੋ ਰਹੇ ਨੇ। ਜ਼ਿਆਦਾ ਸਮਾਂ ਤੁਹਾਡਾ ਨਾ ਬਰਬਾਦ ਕਰਦਾ ਹੋਇਆ ਅੱਜ ਦੀ ਕਲਾਸ ਆਪਾਂ ਕਰਦੇ ਹਾਂ ਸ਼ੁਰੂ। ਪਹਿਲਾ ਜਿਹੜਾ ਸਵਾਲ ਹੈ ਤੁਹਾਡੀ ਸਕਰੀਨ ਤੇ ਹੈ, ਵਿਆਕਰਨ ਜਿਹੜਾ ਸ਼ਬਦ ਹੈ ਕਿਸ ਭਾਸ਼ਾ ਦਾ ਹੈ? ਚਾਰ ਆਪਸ਼ਨਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਸੰਸਕ੍ਰਿਤ, ਅਰਬੀ, ਫਾਰਸੀ ਜਾਂ ਪੰਜਾਬੀ। ਸਹੀ ਜਿਹੜਾ ਸਵਾਲ ਹੈ ਇਹਦਾ ਆਨਸਰ ਤੁਸੀਂ ਜਲਦੀ ਕਮੈਂਟ ਕਰੋਗੇ। ਕਿਹੜੀ ਭਾਸ਼ਾ ਦਾ ਸ਼ਬਦ ਹੈ ਜੀ ਵਿਆਕਰਨ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਸੰਸਕ੍ਰਿਤ। ਸਾਰੇ ਸਾਥੀ ਨਾਲ ਨਾਲ ਆਪਣੇ ਨੰਬਰ ਜਿਹੜੇ ਕਾਊਂਟ ਕਰਦੇ ਜਾਣਗੇ। ਇਸ ਕਲਾਸ ਦੇ ਅਖੀਰ ਦੇ ਵਿੱਚ ਤੁਸੀਂ ਆਪਣੇ ਜਿਹੜੇ ਟੋਟਲ ਨੰਬਰ ਨੇ ਪੱਚੀਆਂ ਦੇ ਵਿੱਚੋਂ ਕਮੈਂਟ ਕਰੋਗੇ, ਤੁਹਾਡੇ ਪੱਚੀ ਸਵਾਲਾਂ ਦੇ ਵਿੱਚੋਂ ਕਿੰਨੇ ਸਵਾਲ ਜਿਹੜੇ ਸਹੀ ਗਏ ਨੇ। ਅਗਲੇ ਸਵਾਲ ਤੇ ਚੱਲਦੇ ਹਾਂ ਜੀ। ਇਹ ਵੀ ਵਿਆਕਰਨ ਨਾਲ ਹੀ ਸੰਬੰਧਿਤ ਹੈ। ਵਿਆਕਰਨ ਦਾ ਪਿਤਾਮਾ ਕਿਸ ਨੂੰ ਕਹਿੰਦੇ ਹਨ? ਵਿਆਕਰਨ ਦਾ ਜੀ ਚਾਰ ਆਪਸ਼ਨਾਂ ਤੁਸੀਂ ਦੇਖ ਰਹੇ ਹੋ। ਵਿਆਕਰਨ ਦਾ ਪਿਤਾਮਾ ਕਿਸ ਨੂੰ ਕਹਿੰਦੇ ਨੇ? ਸਾਰੇ ਸਾਥੀ ਜਲਦੀ ਆਪਣਾ ਜਿਹੜਾ ਸਹੀ ਜਵਾਬ ਹੈ ਕਮੈਂਟ ਕਰਨਗੇ, ਤਾਂ ਕਿ ਆਪਾਂ ਇਸ ਸਵਾਲ ਨੂੰ ਕਰਕੇ ਅਗਲੇ ਸਵਾਲ ਤੇ ਪਹੁੰਚੀਏ। ਹਾਂਜੀ, ਇਹਦਾ ਜਿਹੜਾ ਰਾਈਟ ਆਨਸਰ ਹੈ, ਵਿਆਕਰਨ ਦਾ ਜਿਹੜਾ ਪਿਤਾਮਾ ਹੈ ਵਿਲੀਅਮ ਕੈਰੀ ਹੈ, ਜਿਹੜਾ ਕਿ ਇੱਥੇ ਬੀ ਆਪਸ਼ਨ ਦੇ ਵਿੱਚ ਹੈ। ਅਗਲਾ ਇੱਕ ਸੌ ਅਠੱਤਰ ਨੰਬਰ ਸਵਾਲ ਹੈ ਤੁਹਾਡੇ ਕੋਲੇ, ਭਾਸ਼ਾ ਦੀ ਸਭ ਤੋਂ ਛੋਟੀ ਅਰਥ ਰਹਿਤ ਇਕਾਈ ਕਿਹੜੀ ਹੈ? ਸ਼ਬਦ ਹੈ, ਧੁਨੀ ਹੈ, ਵਾਕ ਹੈ ਜਾਂ ਸਾਹਿਤ ਹੈ? ਬੜੇ ਧਿਆਨ ਨਾਲ ਤੁਸੀਂ ਨੇ ਇਸ ਸਵਾਲ ਨੂੰ ਪੜ੍ਹਨਾ ਹੈ, ਕਿਉਂਕਿ ਇਸ ਤਰ੍ਹਾਂ ਦੇ ਦੋ ਤਿੰਨ ਸਵਾਲ ਬਣਦੇ ਨੇ, ਉਹਨਾਂ ਦੋ ਤਿੰਨਾਂ ਦੇ ਅਲੱਗ-ਅਲੱਗ ਆਨਸਰ ਬਣਦੇ ਨੇ। ਭਾਸ਼ਾ ਦੀ ਸਭ ਤੋਂ ਛੋਟੀ ਅਰਥ ਰਹਿਤ ਇਕਾਈ ਕਿਹੜੀ ਹੈ? ਹਾਂਜੀ, ਭਾਸ਼ਾ ਦੀ ਸਭ ਤੋਂ ਛੋਟੀ ਜਿਹੜੀ ਅਰਥ ਰਹਿਤ ਇਕਾਈ ਹੈ ਉਹ ਹੈ ਜੀ ਧੁਨੀ, ਜਿਹੜੀ ਕਿ ਬੀ ਆਪਸ਼ਨ ਦੇ ਵਿੱਚ ਆਪਣੇ ਕੋਲੇ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਇੱਕ ਸੌ ਉਨਾਸੀ ਨੰਬਰ, ਪੰਜਾਬੀ ਭਾਸ਼ਾ ਦਾ ਵਿਆਕਰਨ ਪੰਜਾਬੀ ਮੀਡੀਆ ਵਿੱਚ ਲਿਖਣ ਦਾ ਸਿਹਰਾ ਕਿਸ ਪੰਜਾਬੀ ਲੇਖਕ ਨੂੰ ਮਿਲਦਾ ਹੈ? ਵਿਲੀਅਮ ਕੈਰੀ, ਬਿਹਾਰੀ ਲਾਲ ਪੁਰੀ ਜਾਂ ਲਾਲਾ ਕਮਲਾ ਅਕਾਲੀ ਜਾਂ ਜੋਹਨ ਨਿਊਟਨ? ਕਿਹਨੂੰ ਜਾਂਦਾ ਜੀ ਪੰਜਾਬੀ ਭਾਸ਼ਾ ਦਾ ਵਿਆਕਰਨ ਪੰਜਾਬੀ ਮੀਡੀਅਮ ਵਿੱਚ ਲਿਖਣ ਦਾ ਸਿਹਰਾ? ਕਿਹੜਾ ਉਹ ਪੰਜਾਬੀ ਲੇਖਕ ਹੈ?
ਪੰਜਾਬੀ ਮੀਡੀਅਮ ਵਿੱਚ ਕਿਸ ਨੇ ਲਿਖਿਆ? ਧਿਆਨ ਨਾਲ ਪੜ੍ਹਨਾ ਤੁਸੀਂ, ਜਿਹੜੇ ਵਿਲੀਅਮ ਕੈਰੀ ਲਾ ਰਹੇ ਨੇ, ਪਹਿਲਾਂ ਸਵਾਲ ਤੁਸੀਂ ਪੜ੍ਹੋਗੇ, ਫਿਰ ਜਵਾਬ ਦਿਓਗੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਬਿਹਾਰੀ ਲਾਲਪੁਰੀ, ਪੰਜਾਬੀ ਮੀਡੀਅਮ ਵਿੱਚ ਜਿਹਨੇ ਲਿਖਿਆ ਸੀ। ਬੀ ਰਾਈਟ ਹੈ ਜੀ ਇੱਥੇ ਇੱਕ ਸੌ ਉਨਾਸੀ ਦਾ। ਇੱਕ ਸੌ ਅੱਸੀ ਨੰਬਰ ਸਵਾਲ ਹੈ ਹੁਣ ਤੁਹਾਡੇ ਕੋਲੇ, ਭਾਸ਼ਾ ਦੀ ਅਰਥ ਭਰਪੂਰ ਤੇ ਸੁਤੰਤਰ ਇਕਾਈ ਹੈ ਜਿਹੜੀ ਕਿਹੜੀ ਹੈ? ਧੁਨੀ ਹੈ, ਸ਼ਬਦ ਹੈ, ਅਰਥ ਹੈ ਜਾਂ ਵਾਕ ਹੈ? ਚਾਰਾਂ ਦੇ ਵਿੱਚੋਂ ਰਾਈਟ ਆਨਸਰ ਤੁਸੀਂ ਆਪਣਾ ਕਮੈਂਟ ਕਰੋਗੇ। ਭਾਸ਼ਾ ਦੀ ਅਰਥ ਭਰਪੂਰ, ਪਹਿਲਾਂ ਆਪਾਂ ਉੱਥੇ ਉੱਪਰ ਕਰਕੇ ਆਏ ਆ ਕਲਾਸ ਦੇ ਵਿੱਚ, ਉਹ ਸੀਗੀ ਅਰਥ ਰਹਿਤ। ਅਰਥ ਭਰਪੂਰ ਇਕਾਈ ਹੈ ਜਿਹੜੀ ਜੀ, ਉਹ ਹੈ ਸ਼ਬਦ। ਜਿਹੜੇ ਸਾਥੀ ਵੀ ਲਾ ਰਹੇ ਨੇ, ਉਹ ਆਪਣਾ ਨੋਟ ਕਰਨਗੇ। ਹਾਂਜੀ, ਅਗਲਾ ਸਵਾਲ ਹੈ ਤੁਹਾਡੇ ਕੋਲੇ, ਜਿਸ ਰਚਨਾ ਰਾਹੀਂ ਭਾਸ਼ਾ ਦੇ ਨਿਯਮਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਕੀ ਕਹਿੰਦੇ ਨੇ? ਕਵਿਤਾ, ਨਾਵਲ, ਵਿਆਕਰਨ ਜਾਂ ਨਿਯਮਾਵਲੀ? ਕੀ ਕਹਿੰਦੇ ਨੇ ਜੀ ਉਸ ਨੂੰ? ਜਿਸ ਰਚਨਾ ਰਾਹੀਂ ਭਾਸ਼ਾ ਦੇ ਨਿਯਮਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਵਿਆਕਰਨ ਕਿਹਾ ਜਾਂਦਾ ਜੀ। ਅਗਲਾ ਸਵਾਲ ਤੁਹਾਡੇ ਕੋਲੇ ਇੱਕ ਸੌ ਬਿਆਸੀ ਨੰਬਰ, ਵਿਆਕਰਨ ਦੇ ਕਿੰਨੇ ਭਾਗ ਨੇ? ਆਪਸ਼ਨਾਂ ਨੇ ਤੁਹਾਡੇ ਕੋਲੇ ਇੱਕ, ਦੋ, ਤਿੰਨ ਜਾਂ ਚਾਰ। ਰਾਈਟ ਤੁਸੀਂ ਆਪਣਾ ਕਮੈਂਟ ਕਰੋਗੇ, ਵਿਆਕਰਨ ਦੇ ਕਿੰਨੇ ਭਾਗ ਨੇ ਜੀ? ਵਿਆਕਰਨ ਦੇ ਕਿੰਨੇ ਭਾਗ ਨੇ ਜੀ? ਰਾਈਟ ਜਿਹੜਾ ਇਹਦਾ ਆਨਸਰ ਹੈ ਡੀ ਹੈ ਜੀ, ਵਿਆਕਰਨ ਦੇ ਜਿਹੜੇ ਚਾਰ ਭਾਗ ਨੇ। ਅਗਲਾ ਇੱਕ ਸੌ ਤਿਰਾਸੀ ਨੰਬਰ ਸਵਾਲ ਹੈ ਤੁਹਾਡੇ ਕੋਲੇ, ਜਿਸ ਭਾਗ ਵਿੱਚ ਵਿਰੋਧੀ ਸ਼ਬਦ, ਸਮਾਨ ਅਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਦਿ ਆ ਜਾਂਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਵਾਕਬੋਧ, ਸ਼ਬਦਬੋਧ, ਅਰਥਬੋਧ ਜਾਂ ਧੁਨੀਬੋਧ? ਜਿਹਦੇ ਵਿੱਚ ਇਹ ਸਾਰੇ ਜਿਹੜੇ ਭਾਗ ਨੇ ਵਿਆਕਰਨ ਦੇ ਆ ਜਾਂਦੇ ਨੇ, ਉਹ ਕਿਹੜੇ ਅੱਗੇ ਪਾਰਟ ਦੇ ਵਿੱਚ ਆਉਂਦੇ ਨੇ? ਵਾਕਬੋਧ, ਸ਼ਬਦਬੋਧ, ਅਰਥਬੋਧ ਜਾਂ ਧੁਨੀਬੋਧ?
ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਅਰਥਬੋਧ, ਜਿਨ੍ਹਾਂ ਦੇ ਵਿੱਚ ਇਹ ਸਾਰੇ ਸ਼ਬਦ ਆ ਜਾਂਦੇ ਨੇ, ਵਿਰੋਧੀ ਸ਼ਬਦ, ਸਮਾਨ ਅਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ। ਰਾਈਟ ਹੈ ਜਿਹੜਾ ਇੱਕ ਸੌ ਤਿਰਾਸੀ ਦਾ, ਉਹ ਹੈ ਸੀ ਹੈ ਜੀ। ਜਿਹੜੇ ਬੀ ਲਾ ਰਹੇ ਨੇ, ਉਹ ਸਾਥੀ ਆਪਣਾ ਨੋਟ ਕਰਨਗੇ ਸਹੀ ਆਨਸਰ। ਅਗਲਾ ਸਵਾਲ ਹੈ ਤੁਹਾਡੇ ਕੋਲੇ, ਵਿਆਕਰਨ ਦੀ ਸਭ ਤੋਂ ਵੱਡੀ, ਮੁੱਢਲੀ ਤੇ ਲਾਜ਼ਮੀ ਇਕਾਈ ਕਿਹੜੀ ਹੈ? ਹੁਣ ਇੱਥੇ ਇੱਕ ਸਵਾਲ ਦੇ ਵਿੱਚ ਹੀ ਤਿੰਨ ਸਵਾਲ ਬਣਦੇ ਨੇ। ਸਭ ਤੋਂ ਵੱਡੀ, ਮੁੱਢਲੀ ਤੇ ਲਾਜ਼ਮੀ ਇਕਾਈ ਕਿਹੜੀ ਹੈ? ਸ਼ਬਦ ਹੈ, ਧੁਨੀ ਹੈ, ਵਾਕ ਹੈ ਜਾਂ ਅੱਖਰ ਹੈ? ਇਹ ਸਵਾਲ ਤੁਹਾਨੂੰ ਤਿੰਨ ਤਰ੍ਹਾਂ ਨਾਲ ਜਿਹੜਾ ਸੈੱਟ ਹੋ ਸਕਦਾ ਹੈ। ਸਭ ਤੋਂ ਵੱਡੀ, ਜਾਂ ਕਹੀਏ ਆਪਾਂ ਸਭ ਤੋਂ ਮੁੱਢਲੀ, ਜਾਂ ਸਭ ਤੋਂ ਲਾਜ਼ਮੀ। ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਇੱਕ ਸੌ ਚੁਰਾਸੀ ਨੰਬਰ ਦਾ, ਉਹ ਹੈ ਸੀ, ਵਾਕ ਹੈ, ਜਿਹੜਾ ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਵੀ ਹੈ, ਮੁੱਢਲੀ ਵੀ ਹੈ ਤੇ ਲਾਜ਼ਮੀ ਇਕਾਈ ਵੀ ਹੈ। ਅਗਲਾ ਇੱਕ ਸੌ ਪਚਾਸੀ ਨੰਬਰ ਸਵਾਲ ਹੁਣ ਤੁਹਾਡੇ ਸਕਰੀਨ ਤੇ ਹੈ, ਜਿਹੜਾ ਕਿ ਜਿਸ ਭਾਗ ਵਿੱਚ ਵਰਨ, ਅੱਖਰ, ਧੁਨੀ ਦਾ ਗਿਆਨ ਪ੍ਰਾਪਤ ਹੋਵੇ, ਉਸ ਨੂੰ ਕੀ ਕਹਿੰਦੇ ਨੇ ਜੀ? ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਜਾਂ ਵਾਕ ਬੋਧ? ਇੱਕ ਸੌ ਪਚਾਸੀ ਦਾ ਸਾਰੇ ਸਾਥੀ ਆਪਣੇ ਕਮੈਂਟ ਕਰਨਗੇ। ਜਿਸ ਭਾਗ ਵਿੱਚ ਵਰਨ, ਅੱਖਰ, ਧੁਨੀ ਦਾ ਗਿਆਨ ਪ੍ਰਾਪਤ ਹੋਵੇ, ਉਸ ਨੂੰ ਜੀ ਧੁਨੀ ਬੋਧ ਕਿਹਾ ਜਾਂਦਾ ਹੈ। ਅਗਲਾ ਇੱਕ ਸੌ ਛਿਆਸੀ ਨੰਬਰ ਸਵਾਲ ਹੈ ਤੁਹਾਡੇ ਕੋਲੇ, ਕਿਹੜੀਆਂ ਧੁਨੀਆਂ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀਆਂ, ਉਹਨਾਂ ਨੂੰ ਕੀ ਕਹਿੰਦੇ ਨੇ? ਖੰਡੀ ਧੁਨੀ, ਅਖੰਡੀ ਧੁਨੀ, ਸਵਰ ਜਾਂ ਵਿਅੰਜਨ? ਕੀ ਕਹਿੰਦੇ ਨੇ ਜਿਹੜੀਆਂ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀਆਂ? ਜਿਹੜੀਆਂ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀਆਂ। ਜਿਹੜੇ ਸਾਥੀ ਏ ਲਾ ਰਹੇ ਨੇ, ਉਹ ਕੁਐਸਚਨ ਨੂੰ ਧਿਆਨ ਨਾਲ ਰੀਡ ਕਰਨਗੇ। ਕਿਹੜੀਆਂ ਧੁਨੀਆਂ ਸੁਤੰਤਰ ਤੌਰ ਤੇ ਨਹੀਂ ਵਿਚਰ ਸਕਦੀਆਂ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਅਖੰਡੀ ਧੁਨੀਆਂ, ਜਿਹੜਾ ਕਿ ਬੀ ਆਪਸ਼ਨ ਦੇ ਵਿੱਚ ਹੈ।
ਅਗਲਾ ਸਵਾਲ ਤੁਹਾਡੇ ਕੋਲੇ ਇੱਕ ਸੌ ਸਤਾਸੀ ਨੰਬਰ ਹੈ। ਜਿਸ ਭਾਗ ਵਿੱਚ ਵਾਕਾਂ ਦੀ ਬਣਤਰ, ਕਿਸਮਾਂ, ਵਾਕ ਵਟਾਂਦਰੇ ਬਾਰੇ ਨਿਯਮਾਂ ਦਾ ਅਧਿਐਨ ਕਰਦੇ ਹਾਂ, ਉਸ ਨੂੰ ਕੀ ਕਹਿੰਦੇ ਨੇ? ਸ਼ਬਦ ਬੋਧ, ਅਰਥ ਬੋਧ, ਧੁਨੀ ਬੋਧ ਜਾਂ ਵਾਕ ਬੋਧ? ਕੀ ਕਹਿੰਦੇ ਨੇ ਜੀ ਉਸ ਨੂੰ, ਜਿਸ ਵਿੱਚ ਵਾਕਾਂ ਦੀ ਬਣਤਰ, ਕਿਸਮਾਂ, ਵਾਕ ਵਟਾਂਦਰਾ ਦੇ ਨਿਯਮਾਂ ਬਾਰੇ ਅਧਿਐਨ ਕਰਦੇ ਹਾਂ? ਹਾਂਜੀ, ਇਸ ਦਾ ਜਿਹੜਾ ਰਾਈਟ ਆਨਸਰ ਹੈ ਇੱਕ ਸੌ ਸਤਾਸੀ ਦਾ, ਉਹ ਹੈ ਵਾਕ ਬੋਧ, ਜਿਹੜਾ ਕਿ ਡੀ ਆਪਸ਼ਨ ਦੇ ਵਿੱਚ ਹੈ ਜੀ। ਅਗਲਾ ਇੱਕ ਸੌ ਅਠਾਸੀ ਨੰਬਰ ਸਵਾਲ ਹੈ ਤੁਹਾਡੇ ਕੋਲੇ, ਜਿਹੜੀਆਂ ਧੁਨੀਆਂ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੋਣ, ਉਹਨਾਂ ਨੂੰ ਕਿਹੜੀ ਧੁਨੀ ਕਹਿੰਦੇ ਨੇ? ਅਖੰਡੀ, ਖੰਡੀ ਜਾਂ ਦੋਵੇਂ ਜਾਂ ਵਿਅੰਜਨ? ਜਿਹੜੀਆਂ ਧੁਨੀਆਂ ਸੁਤੰਤਰ ਤੌਰ ਤੇ ਵਿਚਰਨ ਦੇ ਸਮਰੱਥ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਜੀ? ਇੱਕ ਸੌ ਅਠਾਸੀ ਨੰਬਰ ਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ ਖੰਡੀ ਧੁਨੀ, ਬੀ। ਅਗਲਾ ਇੱਕ ਸੌ ਉਨਾਨਵੇਂ ਨੰਬਰ ਸਵਾਲ ਹੈ ਜੀ, ਪੰਜਾਬੀ ਭਾਸ਼ਾ ਵਿੱਚ ਸਵਰ ਵਾਹਕ ਕਿੰਨੇ ਹਨ? ਆਪਾਂ ਜਿਹੜੀ ਪਹਿਲੀ ਲਾਈਵ ਕਲਾਸ ਲਾਈ ਸੀ, ਉਸ ਦੇ ਵਿੱਚ ਇਹਨਾਂ ਵਿਅੰਜਨਾਂ ਬਾਰੇ, ਸਵਰਾਂ ਬਾਰੇ ਆਪਾਂ ਨੇ ਸਾਰਾ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਇਆ ਸੀਗਾ। ਜਿਨ੍ਹਾਂ ਸਾਥੀਆਂ ਦੀ ਉਹ ਕਲਾਸ ਮਿਸ ਹੋ ਗਈ, ਉਹ ਜ਼ਰੂਰ ਤੁਸੀਂ ਲਗਾਇਓ। ਕਿੰਨੇ ਨੇ ਜੀ ਸਵਰ ਵਾਹਕ? ਹਾਂਜੀ, ਇਹਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈ ਬੀ, ਤਿੰਨ ਨੇ, ਊੜਾ, ਆੜਾ, ਈੜੀ। ਅਗਲਾ ਇੱਕ ਸੌ ਨੱਬੇ ਨੰਬਰ ਸਵਾਲ ਹੈ ਤੁਹਾਡੇ ਕੋਲੇ, ਮਾਤਰਾ ਦੇ ਆਧਾਰ ਤੇ ਸਵਰ ਧੁਨੀਆਂ ਨੂੰ ਕਿੰਨੇ ਪ੍ਰਕਾਰ ਵਿੱਚ ਵੰਡੇ ਵੰਡਦੇ ਹਾਂ? ਕਿੰਨੇ ਪ੍ਰਕਾਰ ਚ ਵੰਡਦੇ ਹਾਂ ਮਾਤਰਾ ਦੇ ਆਧਾਰ ਤੇ? ਤਿੰਨ, ਚਾਰ, ਦੋ, ਛੇ। ਮਾਤਰਾ ਦੇ ਆਧਾਰ ਤੇ ਕਿੰਨੇ ਪ੍ਰਕਾਰ ਚ ਵੰਡਦੇ ਆ ਆਪਾਂ ਜੀ ਸਵਰ ਧੁਨੀਆਂ ਨੂੰ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਬੀ, ਚਾਰ ਜਿਹੜੇ ਭਾਗਾਂ ਦੇ ਵਿੱਚ ਵੰਡਦੇ ਆ ਮਾਤਰਾ ਦੇ ਆਧਾਰ ਤੇ ਸਵਰ ਧੁਨੀਆਂ ਨੂੰ।
ਅਗਲਾ ਇੱਕ ਸੌ ਇਕਾਨਵੇਂ ਨੰਬਰ ਸਵਾਲ ਹੈ, ਈੜੀ ਨਾਲ ਕਿੰਨੀਆਂ ਜਿਹੜੀਆਂ ਮਾਤਰਾਵਾਂ ਲੱਗਦੀਆਂ ਨੇ? ਇਹ ਵੀ ਤੁਹਾਨੂੰ ਪਹਿਲੀਆਂ ਜਿਹੜੀਆਂ ਮੈਂ ਲਾਈਵ ਕਲਾਸਾਂ ਕਰਵਾਈਆਂ ਨੇ, ਕਿਹਦੇ ਨਾਲ ਕਿੰਨੀਆਂ ਮਾਤਰਾ ਲੱਗਦੀਆਂ ਨੇ, ਕਿਹਦੇ ਨਾਲ ਕਿਹੜੀ ਮਾਤਰਾ ਨਹੀਂ ਲੱਗਦੀ, ਉਹ ਜਿਹੜਾ ਤੁਸੀਂ ਉਹਨਾਂ ਕਲਾਸਾਂ ਦੇ ਵਿੱਚੋਂ ਕਵਰ ਕਰ ਸਕਦੇ ਹੋ। ਈੜੀ ਨਾਲ ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ ਜੀ? ਹਾਂਜੀ, ਸੀ ਰਾਈਟ ਹੈ ਜੀ, ਤਿੰਨ ਜਿਹੜਾ ਸੀ ਰਾਈਟ ਹੈ ਇੱਥੇ ਇੱਕ ਸੌ ਇਕਾਨਵੇਂ ਨੰਬਰ ਦਾ। ਅਗਲਾ ਸਵਾਲ ਹੈ ਤੁਹਾਡੇ ਕੋਲੇ, ਹੋੜਾ, ਘਨੌੜਾ, ਦੁਲੈਂਕੜ ਮਾਤਰਾਵਾਂ ਕਿਸ ਨਾਲ ਲੱਗਦੀਆਂ ਨੇ? ਊੜੇ ਨਾਲ, ਆੜੇ ਨਾਲ, ਈੜੀ ਨਾਲ ਜਾਂ ਸਾਰਿਆਂ ਨਾਲ? ਇਹ ਜਿਹੜੀਆਂ ਮਾਤਰਾਵਾਂ ਆਪਾਂ ਪੜ੍ਹ ਰਹੇ ਹਾਂ ਸਵਾਲ ਦੇ ਵਿੱਚ, ਕਿਹਦੇ ਨਾਲ ਲੱਗਦੀਆਂ ਨੇ ਜੀ ਇਹ? ਊੜੇ ਨਾਲ, ਆੜੇ ਨਾਲ ਜਾਂ ਈੜੀ ਨਾਲ ਜਾਂ ਸਾਰਿਆਂ ਨਾਲ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਉਹ ਹੈ ਏ, ਊੜੇ ਨਾਲ ਜਿਹੜੀਆਂ ਇਹ ਮਾਤਰਾਵਾਂ ਲੱਗਦੀਆਂ ਨੇ, ਹੋੜਾ, ਔਂਕੜ, ਦੁਲੈਂਕੜ ਤੇ। ਹਾਂਜੀ, ਅਗਲਾ ਇੱਕ ਸੌ ਤਰਾਨਵੇਂ ਨੰਬਰ ਸਵਾਲ ਹੈ, ਆੜੇ ਨਾਲ ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ? ਆੜੇ ਨਾਲ ਕਿੰਨੀਆਂ ਮਾਤਰਾਵਾਂ ਨੇ ਜੀ? ਦਸ, ਪੰਜ, ਛੇ ਜਾਂ ਚਾਰ? ਇੱਕ ਸੌ ਤਰਾਨਵੇਂ ਨੰਬਰ ਤੇ ਉੱਪਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਚਾਰ, ਜਿਹੜਾ ਕਿ ਆਪਣਾ ਇੱਥੇ ਡੀ ਆਪਸ਼ਨ ਦੇ ਵਿੱਚ ਹੈ। ਅਗਲਾ ਇੱਕ ਸੌ ਚੁਰਾਨਵੇਂ ਨੰਬਰ ਸਵਾਲ ਹੈ ਤੁਹਾਡੇ ਕੋਲੇ, ਜੀਭ ਦੀ ਸਥਿਤੀ ਦੇ ਆਧਾਰ ਤੇ ਸਵਰਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਦੇ ਹਾਂ? ਦੋ, ਤਿੰਨ, ਚਾਰ ਜਾਂ ਪੰਜ? ਜੀਭ ਦੀ ਸਥਿਤੀ ਦੇ ਆਧਾਰ ਤੇ ਜੀ, ਜੀਭ ਦੀ ਸਥਿਤੀ ਦੇ ਆਧਾਰ ਤੇ ਕਿੰਨੇ ਭਾਗਾਂ ਵਿੱਚ ਵੰਡਦੇ ਹਾਂ? ਸਾਰੇ ਸਾਥੀ ਆਪਣਾ ਜਿਹੜਾ ਸਹੀ ਜਵਾਬ ਹੈ ਕਮੈਂਟ ਕਰਨਗੇ ਜਲਦੀ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਜੀਭ ਦੀ ਸਥਿਤੀ ਦੇ ਆਧਾਰ ਤੇ ਸਵਰਾਂ ਨੂੰ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਅਗਲਾ ਇੱਕ ਸੌ ਪਚਾਨਵੇਂ ਨੰਬਰ ਸਵਾਲ ਹੈ, ਅਗਲੇ ਸਵਰ ਕਿਹੜੇ ਹਨ? ਅਗਲੇ ਸਵਰ ਕਿਹੜੇ ਨੇ ਜੀ? ਚਾਰ ਆਪਸ਼ਨਾਂ ਤੁਹਾਡੇ ਕੋਲੇ ਨੇ। ਜਿਨ੍ਹਾਂ ਸਾਥੀਆਂ ਨੂੰ ਇਹਨਾਂ ਸਵਾਲਾਂ ਦੇ ਵਿੱਚ ਕਨਫਿਊਜ਼ਨ ਹੈ, ਉਹ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ ਵਿਆਕਰਨ ਪਲੱਸ ਐਮਸੀਕਿਊ ਨਾਮ ਤੇ, ਉੱਥੋਂ ਜਿਹੜੀਆਂ ਇਹ ਕਲਾਸਾਂ ਦੇ ਵਿੱਚੋਂ ਕਵਰ ਕਰ ਸਕਦੇ ਹੋ। ਉੱਥੇ ਥਿਉਰੀ ਦੇ ਨਾਲ ਨਾਲ ਤੁਹਾਨੂੰ ਪਹਿਲਾਂ ਥਿਉਰੀ ਕਰਵਾਈ ਗਈ ਹੈ, ਫਿਰ ਐਮਸੀਕਿਊ ਜਿਹੜੇ ਕਰਵਾਏ ਗਏ ਨੇ। ਇਸ ਦੇ ਨਾਲ ਹੀ ਤੁਸੀਂ ਪੰਜਾਬੀ ਪੇਪਰ ਏ ਦੇ ਜਿਹੜੇ ਸਿਲੇਬਸ ਨੂੰ ਕਵਰ ਕਰਦੀਆਂ ਇਕੱਤੀ ਕਲਾਸਾਂ ਅਸੀਂ ਨੇ ਪੰਜਾਬੀ ਪੇਪਰ ਏ ਪਲੇਲਿਸਟ ਦੇ ਵਿੱਚ ਲਗਾਈਆਂ ਗਈਆਂ ਨੇ, ਜਿਹੜੀਆਂ ਕਿ ਤਕਰੀਬਨ ਤੁਹਾਡਾ ਸੱਤਰ ਪਰਸੈਂਟ ਜਿਹੜਾ ਪੰਜਾਬੀ ਪੇਪਰ ਏ ਦਾ ਸਿਲੇਬਸ ਹੈ ਕਵਰ ਕਰਦੀਆਂ ਨੇ। ਜਿਨ੍ਹਾਂ ਸਾਥੀਆਂ ਨੇ ਉਹ ਕਲਾਸਾਂ ਨਹੀਂ ਲਗਾਈਆਂ, ਤੁਸੀਂ ਉਹ ਲਗਾ ਸਕਦੇ ਹੋ, ਰਿਕਾਰਡਡ ਜਿਹੜੀਆਂ ਸਾਡੇ ਚੈਨਲ ਤੇ ਪਈਆਂ ਨੇ। ਹਾਂਜੀ, ਆਉਣੇ ਆਪਾਂ ਇੱਕ ਸੌ ਪਚਾਨਵੇਂ ਨੰਬਰ ਸਵਾਲ ਤੇ। ਇਸ ਦਾ ਜਿਹੜਾ ਸਹੀ ਜਵਾਬ ਹੈ ਜੀ ਉਹ ਏ ਹੈ। ਅਗਲੇ ਸਵਰਾਂ ਦੀ ਜਿਹੜੀ ਗੱਲ ਹੋ ਰਹੀ ਸੀ ਇੱਥੇ। ਅਗਲਾ ਇੱਕ ਸੌ ਛਿਆਨਵੇਂ ਨੰਬਰ ਸਵਾਲ ਹੈ, ਪਿਛਲੇ ਸਵਰ ਕਿਹੜੇ ਨੇ? ਪਹਿਲਾਂ ਆਪਾਂ ਅਗਲੇ ਸਵਰ ਕਰਕੇ ਆਏ ਆ, ਪਿਛਲੇ ਸਵਰ ਕਿਹੜੇ ਨੇ? ਚਾਰ ਆਪਸ਼ਨਾਂ ਤੁਹਾਡੇ ਕੋਲੇ ਨੇ, ਸਹੀ ਜਿਹੜਾ ਤੁਸੀਂ ਜਵਾਬ ਕਮੈਂਟ ਕਰੋਗੇ ਇੱਕ ਸੌ ਛਿਆਨਵੇਂ ਨੰਬਰ ਦਾ। ਪਿਛਲੇ ਸਵਰ। ਹਾਂਜੀ, ਜਿਹੜੇ ਸਾਥੀ ਏ ਆਪਸ਼ਨ ਜਵਾਬ ਦੇ ਰਹੇ ਨੇ ਉਹਨਾਂ ਸਾਰਿਆਂ ਦਾ ਸਹੀ ਹੈ। ਪਿਛਲੇ ਜਿਹੜੇ ਸਵਰ ਨੇ, ਇਹ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ ਇੱਕ ਸੌ ਛਿਆਨਵੇਂ ਨੰਬਰ ਦਾ। ਅਗਲਾ ਇੱਕ ਸੌ ਸਤਾਨਵੇਂ ਨੰਬਰ ਸਵਾਲ ਹੈ, ਜੀਭ ਦੀ ਉਚਾਈ ਦੇ ਆਧਾਰ ਤੇ ਸਵਰਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਦੇ ਹਾਂ? ਤਿੰਨ, ਦੋ, ਚਾਰ ਜਾਂ ਪੰਜ ਆਪਸ਼ਨਾਂ ਨੇ ਆਪਣੇ ਕੋਲੇ। ਸਹੀ ਜਵਾਬ ਤੁਸੀਂ ਜਲਦੀ ਕਮੈਂਟ ਕਰੋਗੇ ਆਪਣਾ ਇੱਕ ਸੌ ਸਤਾਨਵੇਂ ਨੰਬਰ ਸਵਾਲ ਦਾ। ਜੀਭ ਦੀ ਉਚਾਈ ਦੇ ਆਧਾਰ ਤੇ ਜੀ, ਜੀਭ ਦੀ ਉਚਾਈ ਦੇ ਆਧਾਰ ਤੇ ਸਵਰਾਂ ਨੂੰ ਜਿਹੜਾ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਜੀ। ਸੀ ਜਿਹੜਾ ਰਾਈਟ ਹੈ ਇੱਥੇ।
ਅਗਲਾ ਇੱਕ ਸੌ ਅਠਾਨਵੇਂ ਨੰਬਰ ਸਵਾਲ ਹੈ ਹੁਣ ਤੁਹਾਡੇ ਕੋਲੇ, ਬੁੱਲਾਂ ਦੀ ਸਥਿਤੀ ਦੇ ਆਧਾਰ ਤੇ ਸਵਰਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਦੇ ਹਾਂ? ਤਿੰਨ, ਦੋ, ਚਾਰ, ਪੰਜ ਆਪਣੇ ਕੋਲੇ ਆਪਸ਼ਨਾਂ ਨੇ, ਇਹਦੇ ਵਿੱਚੋਂ ਰਾਈਟ ਤੁਸੀਂ ਆਪਣਾ ਜਲਦੀ ਕਮੈਂਟ ਕਰੋਗੇ ਜੀ। ਬੁੱਲਾਂ ਦੀ ਸਥਿਤੀ ਦੇ ਆਧਾਰ ਤੇ ਇਹਨਾਂ ਸਵਾਲਾਂ ਦੇ ਵਿੱਚੋਂ ਕਾਫੀ ਜਿਹੜੇ ਸਵਾਲ ਨੇ ਤੁਹਾਨੂੰ ਫਾਈਨਲ ਪੇਪਰ ਦੇ ਵਿੱਚ ਮਿਲਣਗੇ, ਕਿਉਂਕਿ ਕਾਫੀ ਵਾਰ ਇਹ ਸਵਾਲ ਜਿਹੜੇ ਰਿਪੀਟ ਹੋ ਚੁੱਕੇ ਨੇ। ਬੁੱਲਾਂ ਦੀ ਸਥਿਤੀ ਦੇ ਆਧਾਰ ਤੇ ਸਵਰਾਂ ਨੂੰ ਜਿਹੜਾ ਜੀ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਬੀ ਜਿਹੜਾ ਰਾਈਟ ਹੈ ਜੀ ਇੱਥੇ। ਅਗਲਾ ਇੱਕ ਸੌ ਨੜਿਨਵੇਂ ਨੰਬਰ ਸਵਾਲ ਹੈ ਤੁਹਾਡੇ ਕੋਲੇ, ਗੋਲ ਸਵਰਾਂ ਦੀ ਗਿਣਤੀ ਕਿੰਨੀ ਹੈ ਜੀ? ਅਗਲੇ ਪਿਛਲੇ ਸਵਾਰ ਗੋਲ ਅਗੋਲ ਸਵਰ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਪਲੇਲਿਸਟ ਹੈ ਵਿਆਕਰਨ ਪਲੱਸ ਐਮਸੀਕਿਊ, ਥਿਉਰੀ ਵੀ ਉਹਦੇ ਵਿੱਚ ਤੇ ਐਮਸੀਕਿਊ ਵੀ ਨੇ, ਉੱਥੋਂ ਤੁਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਕਰ ਸਕਦੇ ਹੋ। ਇੱਥੇ ਆਪਾਂ ਲਾਈਵ ਕਲਾਸ ਦੇ ਵਿੱਚ ਓਨਲੀ ਜਿਹੜਾ ਐਮਸੀਕਿਊ ਹੀ ਕਰਾਂਗੇ ਸਾਰੇ ਪੰਜਾਬੀ ਪੇਪਰ ਦੇ। ਹਾਂਜੀ, ਇੱਕ ਸੌ ਨੜਿਨਵੇਂ ਨੰਬਰ ਦਾ ਤੁਸੀਂ ਜਵਾਬ ਦੇਵੋਗੇ, ਗੋਲ ਸਵਰਾਂ ਦੀ ਗਿਣਤੀ ਕਿੰਨੀ ਹੈ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਗੋਲ ਸਵਰਾਂ ਦੀ ਜਿਹੜੀ ਗਿਣਤੀ ਹੈ ਉਹ ਚਾਰ ਹੈ। ਬੀ ਜਿਹੜਾ ਰਾਈਟ ਹੈ। ਜਿਹੜੇ ਸਾਥੀ A ਤੇ C ਲਾ ਰਹੇ ਨੇ ਉਹ ਆਪਣਾ ਜਿਹੜਾ ਧਿਆਨ ਨਾਲ ਇਸ ਆਨਸਰ ਨੂੰ ਨੋਟ ਕਰਨਗੇ ਤਾਂ ਕਿ ਅਗਲੀ ਵਾਰ ਜਿਹੜਾ ਤੁਹਾਡਾ ਗਲਤ ਨਾ ਹੋਵੇ। ਅਗਲਾ ਅੱਜ ਦੀ ਕਲਾਸ ਦਾ ਅਖੀਰਲਾ ਸਵਾਲ ਦੋ ਸੌ ਨੰਬਰ, ਅਗੋਲ ਸਵਰਾਂ ਦੀ ਗਿਣਤੀ ਕਿੰਨੀ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਛੇ, ਪੰਜ, ਚਾਰ ਤੇ ਤਿੰਨ। ਅਗੋਲ ਸਵਰਾਂ ਦੀ ਗਿਣਤੀ ਕਿੰਨੀ ਹੈ ਜੀ? ਰਾਈਟ ਆਨਸਰ ਤੁਸੀਂ ਜਲਦੀ ਆਪਣਾ ਕਮੈਂਟ ਕਰੋਗੇ। ਅਗੋਲ ਸਵਰਾਂ ਦੀ ਜਿਹੜੀ ਗਿਣਤੀ ਹੈ ਉਹ ਛੇ ਹੈ ਜੀ, ਜਿਹੜੀ ਕਿ ਇਹ ਆਪਸ਼ਨ ਆਪਣੇ ਕੋਲੇ ਇੱਥੇ ਰਾਈਟ ਹੈ ਆਪਣੇ ਇਸ ਦੋ ਸੌ ਨੰਬਰ ਸਵਾਲ ਦੀ। ਹਾਂਜੀ, ਇਸ ਦੇ ਨਾਲ ਹੀ ਅੱਜ ਦੇ ਜਿਹੜੇ ਤੁਹਾਡੇ ਨੰਬਰ ਨੇ, ਜਿਨ੍ਹਾਂ ਸਾਥੀਆਂ ਨੇ ਨੋਟ ਕਰੇ ਨੇ ਆਪਣੇ ਆਪਣੇ ਜ਼ਰੂਰ ਕਮੈਂਟ ਕਰੋਗੇ, ਪੱਚੀਆਂ ਦੇ ਵਿੱਚੋਂ ਤੁਹਾਡੇ ਕਿੰਨੇ ਸਵਾਲ ਜਿਹੜੇ ਸਹੀ ਨੇ।
ਪੂਜਾ ਸ਼ਰਮਾ ਪੱਚੀ, ਪ੍ਰਿਆ ਇੱਕੀ, ਗਗਨਦੀਪ ਤੇਈ, ਸੋਨੀਆ ਸਿੰਗਲਾ ਸਤਾਰਾਂ, ਮਨਜਿੰਦਰ ਬਾਈ। ਜਿਹੜੇ ਸਾਥੀ ਅੱਜ ਦੇਰੀ ਨਾਲ ਜੁੜੇ ਨੇ, ਉਹ ਕੱਲ ਨੂੰ ਕੋਸ਼ਿਸ਼ ਕਰਿਓ ਅੱਠ ਵਜੇ ਜੁੜਨ ਦੀ। ਖੁਸ਼ਪ੍ਰੀਤ ਵੀਹ। ਹਾਂਜੀ, ਬਹੁਤ ਵਧੀਆ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਸੰਡੇ ਨੂੰ ਅਸੀਂ ਸੱਤਰ ਐਮਸੀਕਿਊ ਸਾਰੇ ਸਿਲੇਬਸ ਦੇ ਵਿੱਚੋਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸ਼ਾਮੀ ਅੱਠ ਵਜੇ। ਤੁਸੀਂ ਸਾਰਿਆਂ ਨੇ ਜ਼ਰੂਰ ਜੁੜਨਾ ਹੈ। ਇਹਨਾਂ ਲਾਈਵ ਕਲਾਸਾਂ ਨੂੰ ਆਪਣੇ ਸਾਥੀਆਂ ਨਾਲ ਜ਼ਰੂਰ ਤੁਸੀਂ ਸ਼ੇਅਰ ਕਰਨਾ ਹੈ, ਤਾਂ ਕਿ ਜਿਹੜੀਆਂ ਅਸੀਂ ਇਹ ਲਾਈਵ ਕਲਾਸਾਂ ਪੰਜਾਬੀ ਪੇਪਰ ਏ ਤੇ ਲਗਾ ਰਹੇ ਹਾਂ, ਸਾਰੇ ਹੀ ਇਹਨਾਂ ਲਾਈਵ ਕਲਾਸਾਂ ਦਾ ਲਾਭ ਉਠਾ ਸਕਣ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਸੀ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਲਾਈਵ ਕਲਾਸਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ ਤੇ ਤੁਸੀਂ ਸਮੇਂ ਸਿਰ ਜਿਹੜੀ ਲਾਈਵ ਕਲਾਸ ਜੁਆਇਨ ਕਰਕੇ ਆਪਣੇ ਪੇਪਰ ਦੀ ਤਿਆਰੀ ਫ੍ਰੀ ਆਫ ਕਾਸਟ ਬੜੇ ਵਧੀਆ ਤਰੀਕੇ ਨਾਲ ਜਿਹੜੀ ਜਾਰੀ ਰੱਖ ਸਕੋ। ਇਸ ਦੇ ਨਾਲ ਹੀ ਅਖੀਰ ਤੱਕ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਕੱਲ ਅਗਲੀ ਕਲਾਸ ਦੇ ਵਿੱਚ ਸ਼ਾਮੀ ਅੱਠ ਵਜੇ। ਬਹੁਤ-ਬਹੁਤ ਧੰਨਵਾਦ ਜੀ।